ਵਧੀਆ ਤਿਆਰ ਹੋਣ ਵਾਲੀ ਹੈ ਨਾ।
ਪਿਓਰ ਨੀਲੀ, ਹਾਂ ਅੱਖਾਂ ਉੱਖਾਂ ਯਾਰ, ਜੀਭ ਗੁਲਾਬੀ।
ਮਾ ਇਹ ਆਪਾਂ ਗਿਫਟ ਹੀ ਦੇਣਾ ਵਾ।
ਸੱਠ ਹਜ਼ਾਰ ਦੀ ਮੈਂ ਦੇ ਦੇ ਬਸ ਦੇ ਦੇ। ਹਾਂ ਗਿਫਟ ਹੀ ਆ ਸਮਝ ਲੈ ਯਾਰ, ਇੰਨੀ ਦੀ ਮੈਂ ਵੀ ਤੋਕੜ ਦਾ ਅਗਲੇ ਸੱਤਰ ਸੱਤਰ ਹਜ਼ਾਰ ਮੰਗੀ ਜਾਂਦੇ ਆ।
ਹਾਂ ਹਾਂ, ਇਹਦੇ ਮਗਰ ਹੈ ਵੀ ਕੱਟੀ ਹੈ ਨਾ, ਕੱਟੀ ਇਹਦੇ ਮਗਰ ਹੈ ਨਾ।
ਕੱਟੀ ਮਗਰ ਇਹਦੇ, ਚੁਆਈ ਚੁਆਈ ਚੂਈ ਦੀ ਇੱਕ ਨੰਬਰ ਆ, ਠੀਕ ਹੈ। ਦੁੱਧ ਇਹ ਮੰਨ ਕੇ ਚੱਲ ਵੀ ਮੇਰਾ ਆਈਡੀਆ ਕਹਿੰਦੀ ਜਿਵੇਂ ਖਾਣ ਪੀਣ ਨੂੰ ਖੁੱਲੀ ਹੈ ਨਾ, ਦਸ ਕਿਲੋ ਦੁੱਧ ਦੇਊਗੀ।
ਹਾਂ ਹਾਂਜੀ ਹਾਂਜੀ,
ਉਹਨੇ ਦੁੱਧ ਸੋਲਾਂ ਸਤਾਰਾਂ ਕਿਲੋ ਦੁੱਧ ਚੋ ਕੇ ਲਈ ਸੀ, ਉਹਨੇ ਗਾਂ ਬੰਦਾ ਹੀ ਛੱਡਿਆ ਸੀ ਆਪਦਾ ਯਾਰ ਵੀ ਚੱਲ ਮੈਨੂੰ ਦੁੱਧ ਦੇਈ ਚੱਲੀ ਚ ਕਿਵੇਂ ਆ।
ਠੀਕ ਆ।
ਪਰ ਉਹਨੇ ਮੈਂ ਦੀ ਐਸੀ ਦਫਾ ਹੀ ਪੜਤੀ ਸਾਰੀ, ਸਾਂਭੀ ਨਹੀਂ ਮੈਂ ਯਾਰ, ਠੀਕ ਹੈ।
ਮਤਲਬ ਸੰਭਾ ਸਾਂਭ ਸਾਂਭ ਨਹੀਂ ਹੋਈ ਹੈ ਨਾ। ਹਾਂ,
ਪਰ ਇਸ ਟਾਈਮ ਦੁੱਧ ਇਹ ਵੀਰੇ ਦਸ ਕਿਲੋ ਦੁੱਧ ਹੋਊਗਾ ਚਵਾ।
ਜਿਹੜਾ ਆਪਣੇ ਕੋਲੇ ਚਵਾ ਸਕਦੇ ਆਪਾਂ। ਲਓ ਵੀ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਤੇ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਦੇ ਜਰੀਏ ਨਾਲ ਦੇਖ ਰਹੇ ਆ ਤਾਂ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਿਓ, ਜਿਹੜੇ YouTube ਦੇ ਜਰੀਏ ਦੇਖ ਰਹੇ ਆ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਤੱਕ ਸਾਰੀਆਂ ਜਿਹੜੀਆਂ ਨਵੀਆਂ ਅਪਡੇਟਾਂ ਉਹ ਪਹੁੰਚਦੀਆਂ ਰਹਿਣ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਪੱਕਾ ਚਾਰ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਬਾਈ ਹਰਜਿੰਦਰ ਦੇ ਫਾਰਮ ਤੇ। ਦੇਖਦੇ ਆ ਫਾਰਮ ਦੇ ਉੱਪਰ ਜਿਹੜੇ ਨਵੇਂ ਜਾਨਵਰ ਆਏ ਆ, ਕਿਹੜੇ ਕਿਹੜੇ ਆ, ਕੀ ਰੇਟ ਆ, ਸਾਰਾ ਕੁਝ ਵੀਡੀਓ ਦੇ ਵਿੱਚ ਹੀ ਦੇਵਾਂਗੇ। ਹਰਜਿੰਦਰ ਬਾਈ, ਪਹਿਲਾਂ ਸਵਾਗਤ ਕਰਦੇ ਆ ਸਾਰਿਆਂ ਤੋਂ ਪਹਿਲਾਂ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ,
ਹਰਜਿੰਦਰ, ਕੀ ਅਪਡੇਟ ਆ ਬਾਈ ਫਾਰਮ ਦੀ ਨਵੀਂ?
ਫਾਰਮ ਦੇ ਆਪਣੇ ਕੋਲ ਤਿੰਨ ਪਸ਼ੂ ਵੀਰੇ ਨਵੇਂ।
ਠੀਕ ਹੈ ਜੀ।
ਹਾਂਜੀ,
ਤੇ ਕੀ ਰੇਟ ਤੋਂ ਕੀ ਰੇਟ ਦੇ ਜਿਹੜੇ ਜਾਨਵਰ ਇਹਦੇ ਵਿੱਚ ਆਪਾਂ ਦੱਸ ਦਿਖਾਵਾਂਗੇ ਬਾਈ?
ਰੇਟ ਯਾਰ ਵੀ ਸੱਠ ਤੋਂ ਲੈ ਕੇ ਹੈਗਾ ਮੰਨ ਗਿਆ ਪਚਾਸੀ ਨੱਬੇ ਤੱਕ।
ਸੱਠ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਤੱਕ ਦਾ ਜਿਹੜੇ ਇਸ ਵੀਡੀਓ ਦੇ ਵਿੱਚ ਜਾਨਵਰ ਰਹਿਣਗੇ। ਤੇ ਸਾਰਿਆਂ ਤੋਂ ਪਹਿਲੀ ਤੇ ਬਾਈ ਆ ਜੀ ਹਰਜਿੰਦਰ, ਆਪਾਂ ਇਹਦਾ ਦੱਸਿਓ ਕੀ ਡਿਟੇਲ ਆ ਬਾਈ।
ਇਹ ਵੀਰੇ ਕੱਲ ਸਵੇਰ ਦੀ ਸੂਈ ਵੀ ਅੱਠ ਵਜੇ ਦੀ।
ਠੀਕ ਹੈ ਜੀ।
ਹਾਂਜੀ, ਮਗਰ ਵੀਰੇ ਕੱਟੀ ਹੈ ਇਹਦੀ।
ਤੇ ਮਗਰ ਬਾਈ ਇਹਦੇ?
ਇਹ ਸਾਡੇ ਇੱਥੇ ਨੇੜੇ ਪਿੰਡ ਹੈਗਾ ਮਿਰਜੇ ਕੇ, ਉੱਥੋਂ ਦਾ ਡਾਕਟਰ ਆ, ਉਹਨੇ ਸੀਮਨ ਲਾਇਆ ਸੀ ਕਹਿੰਦਾ।
ਠੀਕ ਹੈ ਜੀ,
ਉਹਦੇ ਉਹਦੇ ਦੱਸਣ ਮੁਤਾਬਕ ਆ ਵੀ ਜਿਨ੍ਹਾਂ ਦੇ ਘਰਾਂ 'ਚ ਜਾਂਦਾ ਸੀ, ਮੈਂ ਉਹ ਤੋਂ ਪੁੱਛਿਆ ਮੈਂ ਟੀਕਾ ਟੂਕਾ ਕਿਹੜਾ ਭਰਿਆ, ਆਮ ਜ਼ਿਮੀਂਦਾਰ ਬੰਦੇ ਨੂੰ ਨਹੀਂ ਪਤਾ ਹੁੰਦਾ ਵਾਲਾ, ਕਿਉਂ ਕਹਿੰਦਾ ਵੀ ਅੱਲਾ ਬਖਸ਼ ਦਾ ਬਹੁਤ ਚੰਗਾ ਸੀਮਨ ਭਰਿਆ ਵੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਬਾਈ, ਹੈ ਵੀ ਬਹੁਤ ਸੋਹਣੀ ਆ ਹਨਾ, ਵਧੀਆ ਤਿਆਰ ਹੋਣ ਵਾਲੀ ਹੈ ਨਾ, ਮਾਰਕਿੰਗ ਮੂਰਕਿੰਗ ਵੀ ਬਹੁਤ ਚੰਗੀ ਆ ਹਨਾ।
ਹਾਂ ਪਿਓਰ ਨੀਲੀ, ਹਾਂ ਅੱਖਾਂ ਉੱਖਾਂ ਯਾਰ, ਜੀਭ ਗੁਲਾਬੀ ਇਹਦੀ ਸਾਰੀ। ਹਾਂ ਬਾਕੀ ਵਾਲਾ ਜੇ ਕੋਈ ਸਾਂਭੂਗਾ ਤਿਆਰ ਕਰ ਲੂਗਾ, ਨਹੀਂ ਜੇ ਫਿਰ ਐਵੇਂ ਤੇ ਦੁੱਧ ਹੀ ਨਾ ਛੱਡੋ।
ਹਾਂ ਹਾਂ ਬਿਲਕੁਲ ਬਿਲਕੁਲ ਬਾਈ। ਤੇ ਆਈਏ ਆਪਾਂ ਮੱਝ ਤੇ ਬਾਈ ਹਨਾ, ਤੇ ਕਿੰਨਵੇਂ ਸੂਏ ਬਾਈ ਇਹ?
ਹਾਂਜੀ, ਇਹ ਸੂਆ ਚੌਥਾ ਸੂਈ ਆ ਬਾਈ।
ਅੱਛਾ, ਤੇ ਕੀ ਬਾਈ ਇਹਦਾ ਦੁੱਧ ਦੁੱਧ ਦਾ ਕੀ ਦੱਸਿਆ ਮਾਲਕਾਂ ਨੇ ਜਿਹਦੇ ਤੋਂ ਲਈ ਆਪਾਂ ਇਹ?
ਹੂੰ ਮਾਲਕਾਂ ਨੇ ਤਾਂ ਯਾਰ ਵੀ ਦੱਸਣ ਮੁਤਾਬਕ ਵੀ ਤੇਰਾਂ ਚੌਦਾਂ ਕਿਲੋ ਕਹਿੰਦੇ ਚੋਂਦੇ ਰਹੇ ਆ, ਤੇ ਬਈ ਇੰਨੇ ਮੱਝ ਚੰਗਾ ਜੜ ਵਾਲਾ ਬੰਦਾ ਕੋਈ ਦੁੱਧ ਲੈਣ ਵਾਲਾ ਉਹ ਲੈ ਵੀ ਲਊ।
ਠੀਕ ਹੈ ਜੀ, ਲੈ ਵੀ ਲਊਗਾ ਨਾ।
ਦਸ ਕਿਲੋ ਦੁੱਧ ਤੋਂ ਸਟਾਰਟਿੰਗ ਆ, ਬੌਲੇ ਤੋਂ ਸਟਾਰਟਿੰਗ ਆ ਮੈਂ ਇਹਦੀ ਵੀ।
ਠੀਕ ਹੈ ਬਾਈ,
ਕੱਲ ਕੁਛ ਤਾਂ ਤੜਕੇ ਬੱਚਾ ਲਾਇਆ ਸੀ, ਮੈਂ ਕਿਹਾ ਸ਼ਾਮ ਦੀ ਚਵਾਈ ਤੋਂ ਤੇ ਹੁਣ ਦੀ ਚਵਾਈ ਤੱਕ ਉਹਦੇ ਆਈਡੀਏ 'ਚ ਹੈਗਾ ਵੀ ਦਸ ਕਿਲੋ ਬੌਲਾ ਹੋਊਗਾ, ਨੌ ਦਸ ਕਿਲੋ।
ਠੀਕ ਹੈ ਜੀ, ਬਸ ਠੀਕ ਹੈ ਬਾਈ ਹਨਾ।
ਹਾਂ ਵੀ ਜਿਹੜਾ ਚੋ ਲੈਣਾ ਯਾਰ।
ਤੇ ਜਿਹੜਾ ਚੋਲਣਾ ਹਨਾ, ਤੇ ਬਾਈ ਮਾੜਾ ਜਿਹਾ ਕੱਢੀ, ਮਾੜਾ ਜਿਹਾ ਦਿਖਾਈਏ ਤੋਰ ਕੇ ਦਰਸ਼ਕਾਂ ਨੂੰ।
ਹਾਂ ਬਾਕੀ ਬੌਲੇ ਦੀ ਮਿਹਨਤ ਨਹੀਂ ਹੁੰਦੀ ਕਿ ਨਹੀਂ, ਆਪਣੇ ਪਸ਼ੂ ਨਚੋ ਆਪਣੇ ਪਸ਼ੂ ਖਾਲੀ ਕੀਤੇ ਹੁੰਦੇ ਆ, ਵੇਖ ਲੈ ਜਮਾਂ ਖਾਲੀ ਕੀਤੀ ਮੱਝ ਆ ਹਨਾ, ਐਵੇਂ ਆਪਾਂ ਭਰੇ ਲੇਵੇ ਨਹੀਂ ਦਿਖਾਏ ਕਿ ਕਦੇ।
ਦਰਸ਼ਕੋ, ਹਾਂਜੀ ਹਾਂਜੀ ਬਾਈ, ਉਹ ਨਹੀਂ ਨਹੀਂ ਬਿਲਕੁਲ ਬਾਈ। ਹਾਂ, ਤੇ ਸੱਜਣੋ ਦੇਖੋ, ਬਹੁਤ ਜਿਵੇਂ ਆਪਾਂ ਕਹਿ ਦਈਏ ਚੰਗੀ ਹਨਾ ਬਾਡੀ ਦੀ ਆ ਹਨਾ ਮੱਝ।
ਉਹ ਤਾਂ ਆਮ ਹਰੇਕ ਬੰਦੇ ਜਿਹਨੇ ਮੱਝ ਲੈਣੀ ਆ ਯਾਰ ਹਨਾ।
ਚੌਥਾ ਸੂਆ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਵਾ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ, ਮੁੱਠੀ ਵਾਲਾ ਥਣ ਲੱਗਿਆ ਹੋਇਆ ਵਾ ਹਨਾ, ਤੇ ਪੂਰੇ ਵਧੀਆ ਜਿਵੇਂ ਆਪਾਂ ਕਹਿ ਦਈਏ ਅਡਰ ਕੁਆਲਿਟੀ ਹੈ। ਬਾਕੀ ਹਨਾ ਜਿਹੜਾ ਦੁੱਧ ਹੁੰਦਾ ਵਾ ਉਹ ਖੁਰਾਕ ਦਾ ਹੀ ਹੁੰਦਾ ਵਾ, ਤੇ ਇਹਦੇ ਵਿੱਚ ਤੁਹਾਨੂੰ
ਬਾਕੀ ਇੱਕ ਗੱਲ ਹੋਰ ਵੀ ਹੈ ਯਾਰ, ਆਪਾਂ ਵੀ ਐਵੇਂ ਬਾਜ਼ਾਰ ਲਾ ਲਾ ਕੇ ਲੇਵੇ ਦਿਖਾ ਦਈਏ ਹਨਾ, ਤੇ ਦੁਨੀਆ ਸਿਆਣੀ ਆ ਯਾਰ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਮੱਝ ਦਾ ਕਿੱਡਾ ਕੁ ਲੇਵਾ ਹੁੰਦਾ ਕਿੱਡਾ ਕੁ ਨਹੀਂ, ਠੀਕ ਹੈ।
ਹਾਂਜੀ ਹਾਂਜੀ ਨਹੀਂ ਨਹੀਂ ਬਿਲਕੁਲ ਬਾਈ ਹਨਾ, ਸਾਰੇ ਬੰਦੇ ਅੱਜ ਕੱਲ।
ਆਪਾਂ ਐਵੇਂ ਹੁਣ ਸਿੱਧੀ ਸਿੱਧੀਆਂ ਛੱਡ ਛੱਡ ਕੇ ਵੀਡੀਓ ਪਾ ਦੀ, ਉਹਦੇ ਚ ਸਹੀ ਗੱਲ ਨਹੀਂ ਗੀ, ਠੀਕ ਹੈ।
ਹਾਂਜੀ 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 ਬਾਈ।
ਹੁਣ ਖਾਲੀ ਕਰੀਆਂ ਕੱਲੀਆਂ ਸਿਰਫ ਤਾਜੀ ਸੂਈ ਕਰਕੇ ਧਾਰਾਂ ਹੀ ਛੱਡੀਆਂ ਵੀਆਂ, ਊਂ ਬਣਦੀ ਸੋਹਣੀ।
ਹਾਂ, ਤੇ ਹਰਜਿੰਦਰ ਬਾਈ ਕੀ ਫਿਰ ਇਹਦੀ ਮੁੱਲਵਾੜੀ ਕਰਦੇ ਆਪਾਂ?
ਮੁੱਲ ਕਰਾਉਣ ਨੂੰ ਤਾਂ ਯਾਰ ਜੇ ਕਈ ਵਾਰੀ ਫੇਰ ਵੀ ਅਗਲਾ ਜਿਵੇਂ ਮੁੱਲ ਜਾਇਜ਼ ਜਮਾਂ ਵੀ ਕਰ ਲੈਣਾ, ਫੇਰ ਵੀ ਅਗਲਾ ਕਹਿੰਦਾ ਯਾਰ ਜਾਇਜ਼ ਦੱਸ। ਮੁੱਲ ਕਰਾਉਣ ਨੂੰ ਨੱਬੇ ਹਜ਼ਾਰ, ਪਚਾਸੀ ਹਜ਼ਾਰ ਦੀ ਮੈਂ ਦੇਣੀ ਹੈ ਵੀਰੇ।
ਦੇਣੀ ਹੈ ਹਨਾ। ਤੇ ਬਾਈ ਦੀਆਂ ਬਾਈ ਗੱਲਾਂ ਜਿਹੜੀਆਂ ਉਹ ਕਲੀਅਰ ਜਿਹੀਆਂ ਹੀ ਹੁੰਦੀਆਂ ਹਨਾ, ਜਿਵੇਂ ਆਪਾਂ
ਹਾਂ ਹਾਂ, ਇਹੋ ਜਿਹੀਆਂ ਮਈਆਂ ਲੋਕੀ ਯਾਰ ਸਵਾ ਸਵਾ ਲੱਖ ਰੁਪਏ ਮੰਗੀ ਜਾਂਦੇ।
ਨਹੀਂ ਨਹੀਂ ਬਿਲਕੁਲ ਬਾਈ ਹਨਾ। ਤੇ ਇਹਦੇ ਵਿੱਚ ਬਾਈ ਫਾਇਦਾ ਇਹ ਵੀ ਹੈ, ਇੱਕ ਤਾਂ ਦੁੱਧ ਦਾ ਦੁੱਧ ਹੋ ਗਿਆ ਤੇ ਦੂਜਾ ਜਿਹੜਾ ਇਹਦੇ ਮਗਰਲਾ ਬੱਚਾ ਬਹੁਤ ਚੰਗਾ ਉਹ ਤਿਆਰ ਹੋ ਜਾਣਾ ਹਨਾ।
ਹੂੰ ਥੋੜਾ ਨੀਲੀ ਰਾਵੀ ਹਵਾ ਬਹੁਤ ਚੱਲੀ ਹੈ ਯਾਰ, ਲੋਕੀ ਸ਼ੌਂਕੀ ਬਹੁਤ ਸ਼ੌਂਕ ਰੱਖੀ ਜਾਂਦੇ ਨੀਲੀ ਰਾਵੀ ਦਾ ਯਾਰ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸ਼ੌਂਕ ਨਾਲ ਬਾਈ ਕਰ ਰਹੇ ਆ ਲੋਕ ਹਨਾ ਕੰਮ ਹਨਾ।
ਹਾਂ, ਫਿਰ ਉਹੋ ਜਿਹੇ ਟੀਕੇ ਭਰੀ ਜਾਂਦੇ ਯਾਰ।
ਤੇ ਸੱਜ ਆ ਜਾਓ ਬਾਈ ਅਗਲੀ ਅਗਲੀ ਤੇ ਆ ਜਾਈਏ ਆਪਾਂ ਹਨਾ।
ਆ ਜਾਓ।
ਤੇ ਦੂਸਰੇ ਨੰਬਰ ਵਾਲੀ ਹਾਂ ਬਹੁਤ ਜ਼ਿਆਦਾ ਚੰਗਾ ਬਾਈ ਹਨਾ, ਥਣ ਕੁਆਲਿਟੀ ਵੀ ਬਹੁਤ ਚੰਗੀ ਲੱਗੀ ਹੋਈ ਆ ਹਨਾ।
ਬਾਕੀ ਚਵਾਈ ਚੋਈ ਦੀ ਮੈਂ ਪੋਲੀ ਆ ਬਾਈ, ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ ਗਾ। ਹੂੰ ਯਾਰ ਲੇਵੇ ਵਾਲੀ ਤਾਂ ਲੇਵੇ ਵਾਲੀ ਬੰਬ ਕੱਢੀ ਜਾਂਦੀ, ਇੱਥੋਂ ਤੱਕ ਲੇਵਾ ਮੈਨੂੰ, ਠੀਕ ਆ।
ਕਹਿਰਾ ਕਹਿਰਾ ਜਿਵੇਂ ਆਪਾਂ ਕਹੀਏ ਥਣ ਫਲੀਆਂ ਵਰਗਾ ਲੱਗਿਆ ਹੋਇਆ ਹਨਾ। ਹਾਂ ਹਾਂ ਹਜੇ ਤਾਂ ਬਾਈ
ਪਰ ਆਹ ਟਾਈਮ ਅੱਜ ਤਾਂ ਹੁਣ ਗਿਆਰਾਂ ਦਾ ਹੋਣਾ ਮੈਨੂੰ ਸ਼ੱਕ।
ਨਹੀਂ ਨਹੀਂ ਬਿਲਕੁਲ ਬਾਈ, ਹੁਣ ਤਾਂ ਜਿਵੇਂ ਆਪਾਂ ਕਹੀਏ ਜਮਾ ਖਾਲੀ ਕਰੇ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਹੋਏ ਆ ਹਨਾ।
ਹੂੰ
ਆ ਤੇ ਆ ਜਾਓ ਬਾਈ ਦੂਸਰੇ ਨੰਬਰ ਵਾਲੀ ਤੇ, ਜਿਹੜੀ ਇਹ ਇਹਦਾ ਕੀ ਡਿਟੇਲ ਆ ਬਾਈ?
ਇਹ ਮੈਂ ਸੂਈ ਨੂੰ ਯਾਰ ਹੋ ਗਏ ਸਤਾਈ ਅਠਾਈ ਦਿਨ ਤੋਂ, ਮਹੀਨਾ ਹੀ ਮੰਨ ਕੇ ਚੱਲ ਵੀਰੇ ਯਾਰ, ਠੀਕ ਆ।
ਮਹੀਨਾ ਹੋ ਗਿਆ। ਠੀਕ ਹੈ ਜੀ, ਠੀਕ ਹੈ ਬਾਈ।
ਬਹੁਤ ਚੰਗੇ ਏਰੀਏ ਦੀ ਮੱਝ ਸੀਗੀ, ਬੇਲ ਬੂਲ ਕੱਦ ਕਾਠੀ ਸਾਰੀ ਲੇਵੇ ਲੂਵੇ ਦੇ ਵੀ।
ਹਾਂਜੀ ਹਾਂਜੀ
ਜਦੋਂ ਮਾਲਕ ਦੁੱਧ ਲੈ ਕੇ ਆਏ ਸੀ ਨਾ ਇਹ ਬੰਦੇ ਨੇ, ਇੱਕ ਹੁਣ ਹੀ ਆਈ ਆ ਮੱਝ, ਇਹ ਵੀਹ ਕੁ ਦਿਨਾਂ ਦੀ ਆਈ ਵੀ ਆ, ਕਿਸੇ ਬੰਦੇ ਕੋਲੇ ਆਈ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਉਹਨੇ ਦੁੱਧ ਸੋਲਾਂ ਸਤਾਰਾਂ ਕਿਲੋ ਦੁੱਧ ਚੋ ਕੇ ਲਈ ਸੀ। ਉਹਨੇ ਗਾਂਹ ਬੰਦਾ ਹੀ ਛੱਡਿਆ ਸੀ ਆਪਦਾ ਯਾਰ ਵੀ ਚੱਲ ਮੈਨੂੰ ਦੁੱਧ ਦੇਈ ਚੱਲੀ ਚ ਕਿਵੇਂ ਆ।
ਠੀਕ ਆ।
ਪਰ ਉਹਨੇ ਮੈਂ ਦੀ ਐਸੀ ਦਫਾ ਹੀ ਪੜਤੀ ਸਾਰੀ, ਸਾਂਭੀ ਨਹੀਂ ਮੈਂ ਯਾਰ, ਠੀਕ ਆ।
ਮਤਲਬ ਸੰਭਾ ਸਾਂਭ ਸਾਂਭ ਨਹੀਂ ਹੋਈ ਹਨਾ। ਹਾਂ
ਪਰ ਇਸ ਟਾਈਮ ਦੁੱਧ ਇਹ ਵੀਰੇ ਦਸ ਕਿਲੋ ਦੁੱਧ ਹੋਊਗਾ, ਚਵਾ ਸਕਦੇ ਆ।
ਜਿਹੜਾ ਆਪਣੇ ਕੋਲੇ ਚਵਾ ਸਕਦੇ ਆਪਾਂ ਹਨਾ, ਚਵਾ ਸਕਦੇ ਬਾਈ। ਫਿਰ ਇਹਦੇ ਮਗਰ ਕੀ ਹਰਜਿੰਦਰ?
ਹਾਂ, ਮਗਰ ਕੱਟਾ ਵੀਰੇ ਇਹਦੇ, ਚੋਣ ਚਾਣ ਦੀ ਇੱਕ ਨੰਬਰ ਆ, ਪੋਲੀ ਆ, ਬੰਦਾ ਚੋਲੇ ਬੁੜੀ ਚੋਲੇ, ਠੀਕ ਆ।
ਕੱਟਾ ਵਾ ਹਨਾ। ਠੀਕ ਆ ਬਾਈ।
ਬਾਕੀ ਨਸਲ ਬਹੁਤ ਆ ਮੱਝ ਦੀ ਆ, ਵੇਲ ਵੂਲ ਬਹੁਤ ਆ, ਕੱਦ ਕਾਠ ਝੋਲੀ ਬਹੁਤ ਪਈ ਆ ਯਾਰ, ਆਵੇ ਕਿੱਡੀ ਝੋਲੀ ਪਈ ਆ ਵੇ, ਠੀਕ ਆ।
ਹਾਂ ਨਸਲ ਬਹੁਤ, ਹਾਂ ਆਰਡਰ ਕੁਆਲਿਟੀ ਸੱਜਣੋ ਦੇਖ ਲਓ ਤੁਸੀਂ ਹਨਾ। ਮਗਰ ਇਹਦੇ ਹੈਗਾ ਵਾ ਕੱਟਾ। ਤੇ ਬਾਈ ਮਾੜੀ ਦਿਖਾਈ ਕਰਾਂ ਤੋਰ ਕੇ ਵੀ।
ਹੂੰ ਦਿਖਾ।
ਤੇ ਥੋੜੀ ਜਿਵੇਂ ਕਹਿ ਦਈਏ ਵੀ ਸੰਭਾਈ ਵੱਲੋਂ ਮੱਝ ਰਹੀ ਹੋਈ ਆ। ਦੁੱਧ ਬਾਈ ਕਹਿੰਦਾ ਵੀ ਦਸ ਕਿਲੋ ਚਵਾ ਕੇ ਆਪਾਂ ਦੇ ਦਾਂਗੇ ਹਨਾ।
ਹੂੰ
ਬਾਕੀ ਤੁਸੀਂ ਹਨਾ ਜਿਹੜਾ ਜਾਨਵਰ ਦਾ ਦੁੱਧ ਵਗੈਰਾ ਹੁੰਦਾ ਉਹ ਆਪ ਹਨਾ ਚੈੱਕ ਕਰਕੇ, ਬਾਈ ਦਾ ਹਮੇਸ਼ਾ ਕਹਿੰਦਾ ਹੁੰਦਾ ਹਰਜਿੰਦਰ ਵੀ ਵੀਡੀਓ ਕਾਲ ਤੇ ਚੋ ਕੇ ਜਿਹੜਾ ਤੁਸੀਂ ਪਸ਼ੂ ਖਰੀਦੋ ਹਨਾ, ਵੀ ਬਾਅਦ ਦੇ ਵਿੱਚੋਂ ਦੇਖਣ ਨਾਲੋਂ ਹਨਾ। ਤੇ ਦੇਖ ਲਓ ਮੱਝ ਦੀ ਪੋਜੀਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਆ ਹਨਾ। ਬਾਕੀ ਬਾਈ ਨੇ
ਹੂੰ ਝੋਲੀ ਝੋਲੀ ਬਹੁਤ ਯਾਰ ਅਮਰੀਕ, ਮੈਨੂੰ ਵੀਡੀਓ ਤਾਜੀ ਦਿਖਾਈ, ਜਿਵੇਂ ਚੰਗੀਆਂ ਅਮਰੀਕਨ ਗਾਈਆਂ ਹੁੰਦੀਆਂ ਇਹੋ ਜਿਹੀ ਸੀ ਬਾਈ।
ਹਾਂ ਇਹਦਾ ਬਾਈ ਜਦੋਂ ਹਨਾ ਤਿਆਰ ਸੀਗੀ ਹਨਾ।
ਹਾਂ, ਤੇ ਪਰ ਉਹ ਬੰਦੇ ਨੇ ਯਾਰ ਜੋ ਨਵੇਂ ਬੰਦੇ ਸੀ ਯਾਰ, ਨਵੇਂ ਗਾਂ ਬੰਦਾ ਛੱਡਤਾ।
ਅੱਛਾ ਬਸ ਉਹ ਫਿਰ ਸਾਂਭਣ ਦੀ ਹੋ ਗਿਆ ਬਾਈ ਹਨਾ।
ਹਾਂ ਹਾਂ ਵੀ ਉਹਨਾਂ ਨਹੀਂ ਸੈੱਟ ਆਇਆ ਕੰਮ
ਹਾਂ ਹਾਂ ਚੱਲ ਬਾਈ ਜੇ ਕੋਈ ਹੋਰ ਚੰਗਾ ਹੋਊਗਾ ਹਨਾ ਲੈ ਜਾਊਗਾ ਬਰੀਡਰ, ਉਹ ਬੰਦਾ ਕਰ ਲੂ ਸੈੱਟ ਦੁੱਧ ਦੁੱਧ ਹਨਾ।
ਵੀ। ਹਾਂ ਗਾਂ ਯਾਰ ਵੀ ਬਹੁਤ ਚੰਗੀ ਝੋਟੀ ਆ ਯਾਰ।
ਤੇ ਕੀ ਹਰਜਿੰਦਰ ਇਹਦਾ ਕੀ ਮੁੱਲ ਬੜੀ ਕਰਦੇ ਬਾਈ ਇਹ?
ਮੁੱਲ ਕਰਾਉਣ ਨੂੰ ਯਾਰ ਮੈਂ ਜੇ ਅੱਜ ਤਾਜੀ ਹੁੰਦੀ ਫਿਰ ਤਾਂ ਮੈਂ ਸਵਾ ਲੱਖ ਰੁਪਏ ਦੀ ਸੀ, ਠੀਕ ਹੈ।
ਬਿਲਕੁਲ ਬਾਈ।
ਪਰ ਇਹ ਹੁਣ ਮਹੀਨਾ ਹੋ ਗਿਆ ਸੂਈ ਨੂੰ, ਹੁਣ ਇਹ ਭੁੱਖ ਦੀ ਮਾਰੀ ਵੀ ਹੈ, ਠੀਕ ਹੈ।
ਠੀਕ ਆ ਬਾਈ,
ਹੁਣ ਮੁੱਲ ਇਹਦਾ ਅੱਸੀ ਹਜ਼ਾਰ ਕਰਦੇ, ਪਝੱਤਰ ਹਜ਼ਾਰ ਦੀ ਮੈਂ ਦੇ ਦਿਆਂਗੇ, ਠੀਕ ਹੈ।
ਠੀਕ ਆ ਬਾਈ। ਤੇ ਬਾਈ ਜਿਵੇਂ ਆਪਾਂ ਕਹਿ ਦਈਏ ਜਿਹਦੀ ਚੰਗੀ ਸੁਭਾਈ ਵੀ ਹੋ ਜੇ ਤਾਂ ਚੰਗੇ ਰੇਟ ਤੇ ਹੀ ਬਣਨ ਵਾਲੀ ਮੱਝ ਆ ਹਨਾ।
ਹਾਂ ਬਾਈ ਦੁੱਧ ਆ ਯਾਰ ਬਹੁਤ ਚੰਗੀ ਹੈ ਯਾਰ, ਲੈ ਦੱਸ ਕਿੱਡਾ ਲੇਵਾ ਲੂਆ ਪਿਆ ਯਾਰ।
ਹਾਂ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਦੇ ਹਾਂ ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਹਨਾ।
ਬਾਕੀ ਰੰਗ ਵੇਖਣ ਦਾ ਜਮਾਂ ਸ਼ਾਹ ਬਰੀਕ, ਸਾਰੀ ਬਰੀਕ ਪਈ ਹੈ ਯਾਰ, ਪਰ ਮੈਂ ਸਾਂਭੀ ਨਹੀਂ ਕਿਸੇ ਬੰਦੇ।
ਹਾਂ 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 ਬਿਲਕੁਲ ਬਾਈ ਹਨਾ। ਤੇ ਆ ਜਾ ਬਾਈ ਆਪਾਂ ਤੀਜੇ ਨੰਬਰ ਵਾਲੀ ਤੇ ਚੱਲੀਏ ਹਨਾ। ਤੇ ਇਹਦੀ ਕੀ ਡਿਟੇਲ ਆ ਹਰਜਿੰਦਰ ਬਾਈ?
ਇਹ ਵੀ ਮੰਨ ਗਿਆ ਹੋ ਗਈ ਯਾਰ ਪੱਤੀਆਂ ਛੱਬੀਆਂ ਨੇ ਸੂਈ, ਮੈਂ ਮਹੀਨਾ ਮੰਨ ਕੇ ਲੈ ਲਈ ਯਾਰ।
ਠੀਕ ਹੈ ਜੀ, ਕੱਟੀ ਆ।
ਇਹਦੇ ਮਗਰ ਕੱਟੀ ਆ ਬਾਈ, ਇਹਦੇ ਥੱਲੇ ਅੱਠ ਕਿਲੋ ਦੁੱਧ ਤਿਆਰ ਆ, ਠੀਕ ਹੈ।
ਠੀਕ ਆ ਬਾਈ। ਤੇ
ਦੁੱਧ ਇਹ ਵੀ ਵਾਧੂ, ਲਿਟ ਲੁੱਟੀ ਨਹੀਂ ਪਈ ਮੈਂ ਇਹਨੂੰ।
ਹਾਂ ਕਿਉਂਕਿ ਸੰਭੀ ਨਹੀਂ ਗਈ ਇਹ ਵੀ ਹਨਾ, ਘੱਟ ਸੰਭੀ ਹੋਈ ਹਨਾ।
ਹਾਂ ਹਾਂ ਯਾਰ ਥੋੜਾ ਜਿਹਾ ਫਿਰ ਤੈਨੂੰ ਪਤਾ ਗਾਂ ਸਿਆਲ ਦਾ ਮਹੀਨਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਪਸ਼ੂ ਸਾਹਮਣਾ।
ਹਾਂ ਹਾਂ ਬਿਲਕੁਲ ਬਾਈ ਬਿਲਕੁਲ ਹਨਾ। ਤੇ ਇਹਦਾ ਫਿਰ ਬਾਈ ਕੀ ਮੁੱਲ ਵਾੜੀ ਕਰਦੇ ਆ?
ਕਹਿੰਦੇ ਯਾਰ ਮੁੱਲ ਕਰਾਉਣ ਦਾ ਭਾਵੇਂ ਪੈਂਹਠ ਹਜ਼ਾਰ ਕਰਾ ਲਈ, ਸੱਠ ਹਜ਼ਾਰ ਦੀ ਮੈਂ ਦੇ ਦੇ ਬਸ ਦੇ ਦੇ।
ਇਹ ਆਪਾਂ ਗਿਫਟ ਹੀ ਦੇਣਾ ਵਾ।
ਹਾਂ ਗਿਫਟ ਹੀ ਆ ਸਮਝ ਲੈ ਯਾਰ, ਇੰਨੀ ਦੀ ਮੈਂ ਵੀ ਤੋਕੜ ਦਾ ਅਗਲੇ ਸੱਤਰ ਸੱਤਰ ਹਜ਼ਾਰ ਮੰਗੀ ਜਾਂਦੇ ਆ।
ਹਾਂ ਹਾਂ, ਇਹਦੇ ਮਗਰ ਹੈ ਵੀ ਕੱਟੀ ਹੈ ਨਾ, ਕੱਟੀ ਇਹਦੇ ਮਗਰ ਹੈ ਨਾ।
ਕੱਟੀ ਮਗਰ ਇਹਦੇ, ਚੁਆਈ ਚੁਆਈ ਚੂਈ ਦੀ ਇੱਕ ਨੰਬਰ ਆ, ਠੀਕ ਹੈ।
ਹਾਂ
ਦੁੱਧ ਇਹ ਮੰਨ ਕੇ ਚੱਲ ਵੀ ਮੇਰਾ ਆਈਡੀਆ ਕਹਿੰਦੀ ਜਿਵੇਂ ਖਾਣ ਪੀਣ ਨੂੰ ਖੁੱਲੀ ਹੈ ਨਾ, ਦਸ ਕਿਲੋ ਦੁੱਧ ਦੇਊਗੀ।
ਹਾਂਜੀ ਹਾਂਜੀ, ਚਾਰੂ ਆ ਇਹ।
ਹਾਂ ਆਪਾਂ ਇਹ ਤੇਰਾਂ ਚੌਦਾਂ ਨਹੀਂ ਕਹਿੰਦੇ, ਦਸ ਕਿਲੋ ਦੁੱਧ ਦੇ ਦੇਣਾ, ਕਿਉਂ ਅੱਠ ਸੱਤ ਸੱਤ ਅੱਠ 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 ਹੈਗਾ ਮੰਨ ਕੇ ਚੱਲ ਯਾਰ, ਠੀਕ ਹੈ, ਦੁੱਧ ਇੰਨਾ ਕੁ ਹੈਗਾ
ਠੀਕ ਹੈ ਬਾਈ। ਤੇ ਬਾਕੀ ਬਾਈ ਜਿਵੇਂ ਆਪਾਂ ਕਹਿ ਦਈਏ ਵੀ ਤੇਰੇ ਕੋਲੇ ਜਿਹੜੇ ਜਾਨਵਰ ਹੁੰਦੇ ਆ ਉਹ ਤੂੰ ਜਿਵੇਂ ਦੇ ਹੁੰਦੇ ਆ ਉਵੇਂ ਹੀ ਦਿਖਾਉਣੇ ਆ ਹਨਾ।
ਯਾਰ। ਕੀ ਐਵੇਂ ਨਵਾ ਕੇ ਠੰਡ 'ਚ ਬਿਮਾਰ ਕਰ ਲਾਂਗੇ ਹਨਾ, ਵੀ ਨਵਾਉਣ 'ਚ ਕੀ ਇਹ, ਇਹ ਬਾਹਲੀ ਚੰਗੀ ਤਾਂ ਨਾ ਬਣ ਜੂਗੀ।
ਹਾਂ, ਤੇ ਬਾਕੀ ਜਿਵੇਂ ਜੇ ਕਿਸੇ ਹੋਰ, ਹਾਂ ਜਿਵੇਂ ਹੋਰ ਵਪਾਰੀ ਕੋਲੇ ਚਲੀ ਜਾਂਦੀ, ਅਗਲਾ ਸਿੰਗ ਸੁੰਗ ਕਰਕੇ ਉਹੋ ਜਿਹੇ ਬਣਾ ਦਿੰਦਾ ਹਨਾ।
ਉਹ ਨਾ ਨਾ ਕੋਈ ਯਾਰ ਕੋਈ ਕਿਸੇ ਨੂੰ ਨਾ ਨਵਾਇਆ ਪਹੂ, ਜਿਹੜਾ ਕੁਛ ਹੈਗਾ ਉਹੀ ਆ, ਪਹੂ ਨੇ ਤਾਂ ਪਹੂ ਹੀ ਰਹਿਣਾ, ਠੀਕ ਹੈ।
ਆਪਣੇ ਕੋਲੇ ਹਾਂ ਉਹੀ, ਹਾਂ ਹਾਂ ਬਿਲਕੁਲ ਬਾਈ ਹਨਾ।
ਹਾਂ
ਤੇ ਕਿਸੇ ਵੀ ਵੀਰ ਦਾ ਵਿਚਾਰ ਬਣਦਾ ਵਾ ਹਨਾ, ਸਾਰੇ ਇਹਨਾਂ ਪਸ਼ੂਆਂ ਦੇ ਵਿੱਚੋਂ ਬਾਈ ਹਰਜਿੰਦਰ ਦੇ ਨਾਲ ਤੁਸੀਂ ਸੰਪਰਕ ਕਰ ਲਿਓ ਹਨਾ।
ਹੂੰ ਤੋਰ ਦੇਣ ਇਹ ਵੀ ਜਮਾਂ ਸੱਤ ਵਜੇ ਦੀਆਂ ਚਵਾਈ ਹੁੰਦੀ ਸਵੇਰੇ ਆਪਣੇ, ਠੀਕ ਹੈ।
ਤੇ ਹਰਜਿੰਦਰ ਬਾਈ ਮਾੜਾ ਜਿਹਾ ਤੋਰ ਦੀ ਇਹਨੂੰ ਵੀ ਹਨਾ, ਕਿਉਂਕਿ ਹਾਂਜੀ ਹਾਂਜੀ
ਬਾਕੀ ਜਦੋਂ ਆਪਾਂ ਬੰਦੇ ਨੂੰ ਇਹ ਗੱਲ ਕਹਿ ਦਿੰਦੇ ਯਾਰ ਕਿਸੇ ਨੇ ਪਸ਼ੂ ਆਪਣੇ ਕੋਲ ਲੈਣਾ ਨਾ ਵੀਰੇ, ਪੋਲੀ ਕਰੜੀ ਭੂਰ ਛਿੱਟਾ ਕੇਰਾਂ ਦੁੱਧ ਖਾਲੀ ਕਰ ਜਾਓ, ਜਿਵੇਂ ਮੇਲੇ ਤੇ ਚਵਾਈ ਨਹੀਂ ਕਰਾਉਂਦੇ, ਕੇਰਾਂ ਖਾਲੀ ਕਰਕੇ ਜਾਓ, ਅਗਲੀ ਚਵਾਈ ਮੰਨੋ ਜਿਹੜੇ ਟਾਈਮ ਤੇ ਤੁਸੀਂ ਖਾਲੀ ਕਰਕੇ ਗਏ ਹੋ,
ਹਾਂਜੀ ਹਾਂਜੀ ਹਾਂ ਨਹੀਂ ਨਹੀਂ ਬਿਲਕੁਲ ਬਾਈ। ਤੇ ਨਾਰਮਲ ਬਾਈ ਹੁਣੇ ਮਿਹਨਤੀ ਤੇ ਕਿਰਤੀ ਬੰਦੇ ਆ ਬਾਈ ਹਨਾ, ਤੇ ਚੰਗੇ ਜਾਨਵਰ ਆ ਜਿਹੜੇ ਬਾਈ ਕੋਲੇ ਹੁੰਦੇ ਆ, ਰੇਟ ਵੀ ਉਹਦੇ ਜਾਇਜ਼ ਹੁੰਦੇ ਆ ਤੇ ਗੱਲਾਂ ਵੀ ਬਾਈ ਸਾਫ਼ ਜਿਹੀਆਂ ਹੁੰਦੀਆਂ ਹਨਾ।
ਠੀਕ ਹੈ।
ਬਾਈ ਕਹਿੰਦਾ ਵੀ ਇਹ ਲਿਸ਼ਕਾ ਕੇ ਖੜਾਈ ਹੁੰਦੀ ਤਾਂ ਹੋ ਸਕਦਾ ਵੀ ਮੁੱਲ ਇਦੋਂ ਵੀ ਆਪਾਂ ਨਾ ਜ਼ਿਆਦਾ ਮੰਗੀ ਜਾਂਦੇ, ਨਾਰਮਲ ਹੀ ਆ ਜਿਵੇਂ ਆਪਾਂ ਕਹਿੰਦੇ ਚੋਈਆਂ ਹੋਈਆਂ ਸਾਰੀਆਂ ਹੀ ਹਨਾ।
ਹਾਂ
ਤੇ ਕਿਸੇ ਵੀ ਵੀਰ ਦਾ ਇਹਨਾਂ ਤਿੰਨਾਂ ਪਸ਼ੂਆਂ ਦੇ ਵਿੱਚੋਂ ਵਿਚਾਰ ਬਣਦਾ ਤਾਂ ਬਾਈ ਹਰਜਿੰਦਰ ਦੇ ਨਾਲ ਤੁਸੀਂ ਸੰਪਰਕ ਕਰ ਲਿਓ।
ਬਾਕੀ ਯਾਰ ਜਿਵੇਂ ਆਹ ਝੋਟੀ ਨੂੰ ਖੜ ਲਾ ਕੇ ਦਿਖਾਉਣਾ ਹੁੰਦਾ ਤੇ ਵੀਰੇ ਨੇ ਏਡਾ ਲੇਵਾ ਕਰ ਜਾਣਾ,
ਨਹੀਂ ਨਹੀਂ ਬਿਲਕੁਲ ਬਾਈ, ਹਾਂ ਉਹ ਚੀਜ਼ ਦੇ ਵਿੱਚ ਫਿਰ ਬਾਈ ਹੈ ਵੀ ਹਨੀ ਲੰਮਾ ਸਮਾਂ ਬੰਦਾ ਕੰਮ ਵੀ ਨਹੀਂ ਕਰ ਸਕਦਾ ਨਾ।
ਠੀਕ ਹੈ, ਜਿੱਡੀਆਂ ਵਾਲ ਢਿੱਲਾਂ। ਹਾਂ ਮੁੜ ਕੇ ਬੰਦਾ ਐਵੇਂ ਲਿਜਾ ਕੇ ਗਾਲਾਂ ਕੱਢੀ ਉਹ ਕੀ ਫਾਇਦਾ।
ਹਾਂ, ਤੇ ਹਰਜਿੰਦਰ ਬਾਈ ਬੋਲਦੀ ਕਰਾਬ ਦੀ ਲੋਕੇਸ਼ਨ ਬੋਲ ਕੇ ਤੇ ਮੋਬਾਈਲ ਨੰਬਰ ਬੋਲ ਦਿਓ ਬ੍ਰਦਰ।
ਮੇਰਾ ਪਿੰਡ ਹੈਗਾ ਪੱਕਾ ਨੰਬਰ ਚਾਰ, ਜ਼ਿਲ੍ਹਾ ਤੇ ਸ਼ਹਿਰ ਫਰੀਦਕੋਟ ਆ ਵੀਰੇ, ਟਹਿਣੇ ਦੇ ਨੇੜੇ ਆ ਇਹ।
ਫਰੀਦਕੋਟ ਬਾਈ, ਠੀਕ ਹੈ ਜੀ।
ਹਾਂਜੀ ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਪਝੱਤਰ ਦਸ ਅੱਠ ਨੜਿਨਵੇਂ, WhatsApp number ਹੈਗਾ ਛਿਆਨਵੇਂ ਚਾਰ ਸੌ ਪੈਂਹਠ ਚੁਤਾਲੀ ਤਿੰਨ ਸੌ ਨੱਬੇ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ। ਠੀਕ ਹੈ ਬਾਈ, ਕਿਸੇ ਵੀ ਵੀਰ ਨੇ ਡਿਟੇਲ ਤਕਰੀਬਨ ਸਾਰੀਆਂ ਮੱਝਾਂ ਦਾ ਆਪਾਂ ਤੁਹਾਨੂੰ ਨਾਰਮਲ ਰੇਟ ਆ ਇਹਨਾਂ ਦਾ ਸਾਰਾ ਜਿਹੜਾ ਵੀਡੀਓ ਦੇ ਵਿੱਚ ਦਿਖਾਤਾ, ਤੇ ਬਾਈ ਦੇ ਨਾਲ ਸੰਪਰਕ ਉਹੀ ਵੀਰ ਕਰਿਓ ਜਿਹੜਾ ਵੀਰ ਖਰੀਦਣ ਵਾਲਾ ਵਾ, ਤੇ ਬਾਈ ਦੇ ਨੰਬਰ ਦੇ ਉੱਪਰ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਵੀ ਆਪਣੇ ਚੈਨਲ ਤੋਂ ਵੀਡੀਓ ਕਰਾਉਣੀ ਚਾਹੁੰਦੇ ਹੋ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਸੰਪਰਕ ਕਰ ਲਿਓ। ਬਿਲਕੁਲ ਤੁਸੀਂ ਜਿਹੜਾ ਵੀ ਜਾਨਵਰ ਚੈਨਲ ਤੋਂ ਖਰੀਦਦੇ ਹੋ ਉਹਨੂੰ ਨਿਰਖ ਪਰਖ ਕਰਕੇ ਖਰੀਦਣਾ ਵਾ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।